ਓਮ ਸ਼ਾਂਤੀ। ਅੱਜ ਸੁਣਦੇ ਹਾਂ 5 April 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਨੂੰ ਪਿਆਰ ਨਾਲ ਯਾਦ ਕਰੋ ਤਾਂ ਤੁਸੀਂ ਨਿਹਾਲ ਹੋ ਜਾਓਗੇ। ਨਜ਼ਰ ਤੋਂ ਨਿਹਾਲ ਹੋਣਾ ਮਾਨਾ ਵਿਸ਼ਵ ਦਾ ਮਾਲਿਕ ਬਣਨਾ। ਪ੍ਰਸ਼ਨ ਹੈ, ਨਜ਼ਰ ਤੋਂ ਨਿਹਾਲ ਕਿੰਦਾ ਸਵਾਮੀ ਸਤਿਗੁਰੂ, ਇਸ ਦਾ ਵਾਸਤਵਿਕ ਅਰਥ ਕੀ ਹੈ? ਨਜ਼ਰ ਤੋਂ ਨਿਹਾਲ ਕਿੰਦਾ ਸਵਾਮੀ ਸਤਿਗੁਰੂ, ਇਸ ਦਾ ਵਾਸਤਵਿਕ ਅਰਥ ਕੀ ਹੈ? ਉੱਤਰ, ਆਤਮਾ ਨੂੰ ਜਦੋਂ ਬਾਪ ਦੁਆਰਾ ਤੀਜੀ ਅੱਖ ਮਿਲਦੀ ਹੈ, ਉਸ ਅੱਖ ਨਾਲ ਬਾਪ ਨੂੰ ਪਛਾਣ ਲੈਂਦੀ ਹੈ, ਅਰਥਾਤ ਸਦਗਤੀ ਮਿਲ ਜਾਂਦੀ ਹੈ। ਬਾਬਾ ਕਹੇ, ਬੱਚੇ ਦੇਹੀ ਅਭਿਮਾਨੀ ਬਣ, ਤੁਸੀਂ ਮੇਰੇ ਨਾਲ ਨਜ਼ਰ ਲਗਾਓ, ਅਰਥਾਤ ਮੈਨੂੰ ਯਾਦ ਕਰੋ, ਹੋਰ ਸੰਗ ਤੋੜ ਮੇਰੇ ਸੰਗ ਜੋੜੋ, ਤਾਂ ਬੇਹਾਲ ਅਰਥਾਤ ਕੰਗਾਲ ਤੋਂ ਨਿਹਾਲ ਅਰਥਾਤ ਸਾਹੂਕਾਰ ਬਣ ਜਾਓਗੇ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚੇ ਕਿਸ ਕੋਲ ਆਂਦੇ ਨੇ? ਰੂਹਾਨੀ ਬਾਪ ਦੇ ਕੋਲ। ਸਮਝਦੇ ਹੋ ਅਸੀਂ ਸ਼ਿਵ ਬਾਬਾ ਕੋਲ ਆਂਦੇ ਹਾਂ। ਇਹ ਵੀ ਜਾਣਦੇ ਹੋ ਸ਼ਿਵ ਬਾਬਾ ਸਭ ਆਤਮਾਵਾਂ ਦਾ ਬਾਪ ਹੈ। ਇਹ ਵੀ ਬੱਚਿਆਂ ਨੂੰ ਨਿਸ਼ਚੈ ਚਾਹੀਦਾ ਹੈ। ਉਹ ਬਾਪ ਵੀ ਹੈ, ਸੁਪਰੀਮ ਟੀਚਰ ਵੀ ਹੈ, ਸੁਪਰੀਮ ਗੁਰੂ ਵੀ ਹੈ। ਸੁਪਰੀਮ ਨੂੰ ਪਰਮ ਕਿਹਾ ਜਾਂਦਾ ਹੈ। ਉਸ ਇੱਕ ਨੂੰ ਯਾਦ ਕਰਨਾ ਹੈ। ਨਜ਼ਰ ਨਾਲ ਨਜ਼ਰ ਮਿਲਾਉਂਦੇ ਨੇ। ਗਾਇਨ ਹੈ ਨਜ਼ਰ ਤੋਂ ਨਿਹਾਲ ਕਿੰਦਾ ਸਵਾਮੀ ਸਤਿਗੁਰੂ, ਉਸ ਦਾ ਅਰਥ ਚਾਹੀਦਾ ਹੈ। ਨਜ਼ਰ ਤੋਂ ਨਿਹਾਲ ਕਿਸ ਨੂੰ? ਜ਼ਰੂਰ ਸਾਰੀ ਦੁਨੀਆ ਦੇ ਲਈ ਕਹਾਂਗੇ, ਕਿਉਂਕਿ ਸਰਵ ਦਾ ਸਦਗਤੀ ਦਾਤਾ ਹੈ, ਸਰਵ ਨੂੰ ਇਸ ਪਤਿਤ ਦੁਨੀਆ ਤੋਂ ਲੈ ਜਾਣ ਵਾਲਾ ਹੈ। ਹੁਣ ਨਜ਼ਰ ਕਿਸ ਦੀ? ਕੀ ਇਹ ਅੱਖਾਂ ਨਹੀਂ? ਤੀਜੀ ਅੱਖ ਮਿਲਦੀ ਹੈ ਗਿਆਨ ਦੀ, ਜਿਸ ਨਾਲ ਆਤਮਾ ਜਾਣਦੀ ਹੈ ਉਹ ਸਾਡੀ ਆਤਮਾਵਾਂ ਦਾ ਬਾਪ ਹੈ। ਬਾਪ ਆਤਮਾਵਾਂ ਨੂੰ ਰਾਏ ਦਿੰਦੇ ਨੇ, ਸਿਰਫ ਮੈਨੂੰ ਯਾਦ ਕਰੋ। ਬਾਪ ਆਤਮਾਵਾਂ ਨੂੰ ਸਮਝਾਉਂਦੇ ਨੇ, ਆਤਮਾ ਹੀ ਪਤਿਤ ਤਮੋ ਪ੍ਰਧਾਨ ਬਣੀ ਹੈ। ਹੁਣ ਤੁਹਾਡਾ 84ਵਾਂ ਜਨਮ ਹੈ, ਨਾਟਕ ਪੂਰਾ ਹੁੰਦਾ ਹੈ, ਪੂਰਾ ਹੋਣਾ ਜ਼ਰੂਰ ਹੈ। ਹਰ ਕਲਪ ਪੁਰਾਣੀ ਦੁਨੀਆ ਤੋਂ ਨਵੀਂ ਦੁਨੀਆ ਬਣਦੀ ਹੈ। ਨਵੀਂ ਦੁਨੀਆ ਸੋ ਪੁਰਾਣੀ, ਨਾਮ ਵੱਖ ਹੈ, ਨਵੀਂ ਦੁਨੀਆ ਦਾ ਨਾਮ ਵੱਖਰਾ ਹੈ, ਸਤਯੁਗ। ਬਾਬਾ ਨੇ ਸਮਝਾਇਆ, ਤੁਸੀਂ ਪਹਿਲੇ ਸਤਯੁਗ ਵਿੱਚ ਸੀ, ਫਿਰ ਕਲਯੁਗ ਵਿੱਚ ਆਏ ਹੋ, 84 ਜਨਮ ਪੁਨਰ ਜਨਮ ਲਏ, ਹੁਣ ਤੁਹਾਡੀ ਆਤਮਾ ਤਮੋ ਪ੍ਰਧਾਨ ਬਣ ਗਈ। ਬਾਪ ਨੂੰ ਯਾਦ ਕਰੋਗੇ ਤਾਂ ਨਿਹਾਲ ਹੋ ਜਾਓਗੇ। ਬਾਪ ਸਨਮੁਖ ਕਹਿੰਦੇ ਨੇ, ਮੈਨੂੰ ਯਾਦ ਕਰੋ। ਮੈਂ ਕੌਣ ਹਾਂ? ਪਰਮ ਪਿਤਾ ਪਰਮਾਤਮਾ। ਬਾਪ ਕਹਿੰਦੇ, ਬੱਚੇ ਦੇਹੀ ਅਭਿਮਾਨੀ ਬਣੋ, ਦੇਹ ਅਭਿਮਾਨੀ ਨਾ ਬਣੋ, ਆਤਮ ਅਭਿਮਾਨੀ ਬਣ। ਤੁਸੀਂ ਮੇਰੇ ਨਾਲ ਨਜ਼ਰ ਲਗਾਓ ਤਾਂ ਤੁਸੀਂ ਨਿਹਾਲ ਹੋ ਜਾਓਗੇ। ਬਾਪ ਨੂੰ ਯਾਦ ਕਰਦੇ ਰਹੋ, ਇਸ ਵਿੱਚ ਤਕਲੀਫ ਦੀ ਕੋਈ ਗੱਲ ਨਹੀਂ ਹੈ। ਆਤਮਾ ਹੀ ਪੜ੍ਹਦੀ ਹੈ, ਆਤਮਾ ਹੀ ਪਾਠ ਵਜਾਉਂਦੀ ਹੈ। ਕਿੰਨੀ ਛੋਟੀ ਹੈ। ਜਦੋਂ ਇੱਥੇ ਆਂਦੇ ਹੋ, 84 ਜਨਮਾਂ ਦਾ ਪਾਠ ਵਜਾਉਂਦੇ ਹੋ, ਫਿਰ ਉਹੀ ਪਾਠ ਰਿਪੀਟ ਹੋਣਾ ਹੈ। 84 ਜਨਮਾਂ ਦਾ ਪਾਠ ਵਜਾਉਂਦੇ ਵਜਾਉਂਦੇ ਆਤਮਾ ਪਤਿਤ ਬਣ ਜਾਂਦੀ ਹੈ। ਹੁਣ ਆਤਮਾ ਵਿੱਚ ਦਮ ਨਹੀਂ ਰਿਹਾ, ਆਤਮਾ ਨਿਹਾਲ ਨਹੀਂ ਬੇਹਾਲ ਹੋ ਗਈ ਹੈ, ਅਰਥਾਤ ਕੰਗਾਲ ਹੋ ਗਈ ਹੈ। ਫਿਰ ਨਿਹਾਲ ਕਿਵੇਂ ਬਣੇ? ਇਹ ਅਕਸ਼ਰ ਭਗਤੀ ਮਾਰਗ ਦੇ ਨੇ, ਜਿਸ ਤੇ ਬਾਪ ਸਮਝਾਉਂਦੇ ਨੇ ਕਿ ਵੇਦ ਸ਼ਾਸਤਰ ਚਿੱਤਰਾਂ ਆਦਿ ਤੇ ਸਮਝਾਉਂਦੇ ਨੇ। ਤੁਸੀਂ 84 ਜਨਮ ਭਗਤੀ ਕੀਤੀ, ਹੁਣ ਆਸੁਰੀ ਮਤ ਤੇ ਢੇਰ ਦੇ ਢੇਰ ਚਿੱਤਰ ਬਣਾਏ ਨੇ, ਜਿਸ ਦਾ ਕੋਈ ਆਕੂਪੇਸ਼ਨ ਵੀ ਨਹੀਂ ਹੈ। ਇੱਥੇ ਬਾਪ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਭਗਵਾਨੋ ਵਾਚ ਹੈ ਨਾ, ਉਹਨਾਂ ਦੀ ਨੌਲੇਜ ਹੋ ਗਈ। ਸਟੂਡੈਂਟ ਜਾਣਦੇ ਨੇ ਕਿ ਖੁਦ ਪਰਮਾਤਮਾ ਆ ਕੇ ਸਾਨੂੰ ਪੜ੍ਹਾਉਂਦੇ ਨੇ, ਭਗਵਾਨੋ ਵਾਚ। ਇੱਥੇ ਤੁਸੀਂ ਬੱਚੇ ਜਾਣਦੇ ਹੋ, ਇੱਕ ਬੇਹੱਦ ਦਾ ਬਾਪ ਹੀ ਵੰਡਰਫੁਲ ਪੜ੍ਹਾਈ ਪੜ੍ਹਾਉਂਦੇ ਨੇ। ਉਸ ਪੜ੍ਹਾਈ ਤੇ ਇਸ ਪੜ੍ਹਾਈ ਵਿੱਚ ਰਾਤ ਦਿਨ ਦਾ ਫਰਕ ਹੈ। ਉਹ ਪੜ੍ਹਾਈ ਪੜ੍ਹਦੇ ਪੜ੍ਹਦੇ ਰਾਤ ਹੋ ਗਈ, ਇਸ ਪੜ੍ਹਾਈ ਨਾਲ ਦਿਨ ਵਿੱਚ ਚਲੇ ਜਾਂਦੇ ਹੋ। ਉਹ ਪੜ੍ਹਾਈਆਂ ਜਨਮ ਜਨਮਾਂਤਰ ਪੜ੍ਹਦੇ ਆਏ। ਇਸ ਵਿੱਚ ਬਾਬਾ ਸਾਫ਼ ਦੱਸਦੇ ਨੇ, ਆਤਮਾ ਜਦੋਂ ਪਵਿੱਤਰ ਹੋਵੇਗੀ ਤਾਂ ਧਾਰਨਾ ਹੋਏਗੀ। ਕਹਿੰਦੇ ਨੇ ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ ਵਿੱਚ ਰਹਿੰਦਾ ਹੈ। ਤੁਸੀਂ ਬੱਚੇ ਸਮਝਦੇ ਹੋ ਅਸੀਂ ਹੁਣ ਸੋਨੇ ਦਾ ਬਰਤਨ ਬਣ ਰਹੇ ਹਾਂ। ਹੁਣ ਤੁਹਾਡੀ ਬੁੱਧੀ ਸੋਨੇ ਦਾ ਬਰਤਨ ਬਣ ਰਹੀ ਹੈ। ਹੋਂਗੇ ਮਨੁੱਖ ਹੀ, ਪਰ ਆਤਮਾ ਨੂੰ ਸੰਪੂਰਨ ਪਵਿੱਤਰ ਬਣਨਾ ਹੈ। 24 ਕੈਰਟ ਸੀ ਨਾ, ਹੁਣ 9 ਕੈਰਟ ਹੋ ਗਿਆ ਹੈ। ਆਤਮਾ ਦੀ ਜੋਤੀ ਜੋ ਜਗੀ ਹੋਈ ਸੀ, ਹੁਣ ਉਹ ਬੁਝ ਗਈ ਹੈ। ਜੋਤੀ ਜਗੀ ਹੋਈ ਤੇ ਬੁਝੀ ਹੋਈ ਵਾਲਿਆਂ ਵਿੱਚ ਫਰਕ ਹੈ। ਜੋਤੀ ਕਿਵੇਂ ਜੁਗੀ, ਕਿਵੇਂ ਪਦ ਪਾਇਆ, ਇਹ ਸਾਰੀਆਂ ਗੱਲਾਂ ਬਾਪ ਬੈਠ ਸਮਝਾਉਂਦੇ ਨੇ। ਬਾਪ ਕਹਿੰਦੇ ਮੈਨੂੰ ਯਾਦ ਕਰੋ, ਜੋ ਮੈਨੂੰ ਚੰਗੀ ਤਰ੍ਹਾਂ ਯਾਦ ਕਰਨਗੇ, ਮੈਂ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰਾਂਗਾ। ਇਹ ਵੀ ਬੱਚੇ ਜਾਣਦੇ ਨੇ। ਨਜ਼ਰ ਤੋਂ ਨਿਹਾਲ ਕਰਨ ਵਾਲਾ ਇੱਕ ਬਾਪ ਸੁਆਮੀ ਹੈ। ਇਹਨਾਂ ਦੀ ਆਤਮਾ ਵੀ ਨਿਹਾਲ ਹੁੰਦੀ ਹੈ। ਤੁਸੀਂ ਸਭ ਪਰਵਾਨੇ ਹੋ, ਉਹਨਾਂ ਨੂੰ ਸ਼ਮਾ ਕਹਿੰਦੇ ਨੇ। ਕੋਈ ਪਰਵਾਨੇ ਸਿਰਫ ਫੇਰੀ ਪਾਉਣ ਵਾਲੇ ਹੁੰਦੇ ਨੇ, ਕੋਈ ਚੰਗੀ ਤਰ੍ਹਾਂ ਪਛਾਣ ਲੈਂਦੇ ਨੇ, ਜਿੰਦੇ ਜੀ ਮਰ ਜਾਂਦੇ ਨੇ, ਕੋਈ ਫੇਰੀ ਪਾ ਕੇ ਚਲੇ ਜਾਂਦੇ ਨੇ, ਫਿਰ ਕੋਈ ਕਦੇ-ਕਦੇ ਆਉਂਦੇ ਨੇ, ਕਦੇ-ਕਦੇ ਚਲੇ ਜਾਂਦੇ। ਇਹ ਸਾਰਾ ਸੰਗਮ ਦਾ ਹੀ ਗਾਇਨ ਹੈ। ਇਸ ਸਮੇਂ ਜੋ ਕੁਝ ਚੱਲਦਾ ਹੈ ਉਸ ਤੇ ਹੀ ਸ਼ਾਸਤਰ ਆਦਿ ਬਣਦੇ ਨੇ। ਬਾਬਾ ਇੱਕ ਵਾਰ ਆ ਕੇ ਵਰਸਾ ਦੇ ਕੇ ਫਿਰ ਚਲੇ ਜਾਂਦੇ ਨੇ। ਬੇਹੱਦ ਦਾ ਬਾਪ ਜ਼ਰੂਰ ਬੇਹੱਦ ਦਾ ਵਰਸਾ ਦੇਵੇਗਾ ਨਾ। ਗਾਇਨ ਹੈ 21 ਪੀੜ੍ਹੀ। ਸਤਯੁਗ ਵਿੱਚ ਵਰਸਾ ਕੌਣ ਦਿੰਦੇ ਨੇ? ਭਗਵਾਨ ਰਚਤਾ ਹੀ ਅੱਧਾ ਕਲਪ ਦੇ ਲਈ ਵਰਸਾ ਦਿੰਦੇ ਨੇ ਰਚਨਾ ਨੂੰ। ਯਾਦ ਵੀ ਸਭ ਉਹਨਾਂ ਨੂੰ ਹੀ ਕਰਦੇ ਨੇ। ਉਹ ਬਾਪ ਵੀ ਹੈ, ਟੀਚਰ ਵੀ ਹੈ, ਸਵਾਮੀ ਸਤਿਗੁਰੂ ਵੀ ਹੈ। ਤੁਸੀਂ ਭਲੇ ਕਿਸੇ ਨੂੰ ਵੀ ਸਵਾਮੀ ਸਤਿਗੁਰੂ ਕਹਿ ਦਿੰਦੇ ਹੋ, ਪਰ ਵਾਸਤਵ ਵਿੱਚ ਸਤ ਇੱਕ ਬਾਪ ਹੀ ਹੈ। ਉਹਨਾਂ ਨੂੰ ਹੀ ਟਰੁੱਥ ਮਾਨਾ ਸੱਚ ਕਿਹਾ ਜਾਂਦਾ ਹੈ। ਉਹ ਟਰੁੱਥ ਸੱਚ ਆ ਕੇ ਕੀ ਕਰਦੇ ਨੇ, ਇਹ ਗੱਲਾਂ ਵੀ ਸਿਰਫ ਤੁਸੀਂ ਬੱਚੇ ਹੀ ਜਾਣਦੇ ਹੋ। ਪੁਰਾਣੀ ਦੁਨੀਆ ਨੂੰ ਸੱਚਖੰਡ ਬਣਾ ਦਿੰਦੇ। ਸੱਚਖੰਡ ਦੇ ਲਈ ਅਸੀਂ ਪੁਰਸ਼ਾਰਥ ਕਰ ਰਹੇ ਹਾਂ। ਜਦੋਂ ਸੱਚਖੰਡ ਸੀ, ਹੋਰ ਕੋਈ ਖੰਡ ਨਹੀਂ ਸੀ। ਇਹ ਸਭ ਪਿੱਛੇ ਆਂਦੇ ਨੇ। ਸੱਚਖੰਡ ਦਾ ਕਿਸੇ ਨੂੰ ਪਤਾ ਨਹੀਂ, ਬਾਕੀ ਜੋ ਖੰਡ ਨੇ ਉਹਨਾਂ ਸਭ ਦਾ ਪਤਾ ਹੈ। ਆਪਣੇ ਆਪਣੇ ਧਰਮ ਸਥਾਪਕ ਨੂੰ ਸਭ ਜਾਣਦੇ ਨੇ। ਬਾਕੀ ਸੂਰਜਵੰਸ਼ੀ, ਚੰਦਰਵੰਸ਼ੀ ਤੇ ਸੰਗਮਯੁਗੀ ਬ੍ਰਾਹਮਣ ਕੁਲ ਨੂੰ ਕੋਈ ਜਾਣਦਾ ਨਹੀਂ। ਪ੍ਰਜਾਪਿਤਾ ਬ੍ਰਹਮਾ ਨੂੰ ਮੰਨਦੇ ਨੇ, ਕਹਿੰਦੇ ਨੇ ਅਸੀਂ ਬ੍ਰਾਹਮਣ ਬ੍ਰਹਮਾ ਦੀ ਔਲਾਦ ਹਾਂ, ਪਰ ਉਹ ਨੇ ਕੁਖ ਵੰਸ਼ਾਵਲੀ, ਤੁਸੀਂ ਹੋ ਮੁਖ ਵੰਸ਼ਾਵਲੀ। ਉਹ ਨੇ ਅਪਵਿੱਤਰ, ਤੁਸੀਂ ਮੁਖ ਵੰਸ਼ਾਵਲੀ ਹੋ ਪਵਿੱਤਰ। ਤੁਸੀਂ ਮੁਖ ਵੰਸ਼ਾਵਲੀ ਬਣ ਫਿਰ ਛੀ ਛੀ ਦੁਨੀਆ ਰਾਵਣ ਰਾਜ ਤੋਂ ਚਲੇ ਜਾਂਦੇ ਹੋ, ਉੱਥੇ ਰਾਵਣ ਰਾਜ ਹੁੰਦਾ ਨਹੀਂ। ਹੁਣ ਤੁਸੀਂ ਜਾਂਦੇ ਹੋ ਨਵੀਂ ਦੁਨੀਆ ਵਿੱਚ, ਉਸ ਨੂੰ ਕਹਿੰਦੇ ਨੇ ਵਾਇਸਲੈਸ ਵਰਲਡ। ਵਰਲਡ ਹੀ ਨਵੀਂ ਪੁਰਾਣੀ ਹੁੰਦੀ ਹੈ। ਕਿਵੇਂ ਹੁੰਦੀ ਹੈ ਇਹ ਵੀ ਤੁਸੀਂ ਜਾਣ ਗਏ ਹੋ। ਦੂਜੇ ਕਿਸੇ ਦੀ ਬੁੱਧੀ ਵਿੱਚ ਨਹੀਂ। ਲੱਖਾਂ ਵਰਿਆਂ ਦੀ ਗੱਲ ਨੂੰ ਕੋਈ ਜਾਣ ਨਾ ਸਕੇ, ਇਹ ਤਾਂ ਥੋੜੇ ਟਾਈਮ ਦੀ ਗੱਲ ਹੈ। ਇਹ ਬਾਪ ਬੈਠ ਬੱਚਿਆਂ ਨੂੰ ਸਮਝਾਉਂਦੇ ਨੇ। ਬਾਪ ਕਹਿੰਦੇ ਨੇ ਮੈਂ ਆਂਦਾ ਹੀ ਹਾਂ ਉਦੋਂ ਜਦੋਂ ਖਾਸ ਧਰਮ ਦੀ ਹਾਨੀ ਹੁੰਦੀ ਹੈ। ਦੂਜੀ ਜਗ੍ਹਾ ਕਿਸੇ ਨੂੰ ਪਤਾ ਨਹੀਂ ਕਿ ਪਰਮਾਤਮਾ ਨਿਰਾਕਾਰ ਕੀ ਚੀਜ਼ ਹੈ।
ਆਤਮਾ ਦਾ ਸਾਈਜ਼ ਕਦੇ ਛੋਟਾ ਵੱਡਾ ਨਹੀਂ ਹੁੰਦਾ। ਵੱਡਾ ਵੱਡਾ ਲਿੰਗ ਬਣਾ ਕੇ ਸ਼ਿਵ ਦੀ ਪੂਜਾ ਕਰਦੇ ਨੇ। ਜਿਵੇਂ ਆਤਮਾ ਅਵਿਨਾਸ਼ੀ, ਉਵੇਂ ਬਾਪ ਵੀ ਅਵਿਨਾਸ਼ੀ ਹੈ। ਉਹ ਹੈ ਸੁਪਰੀਮ ਆਤਮਾ। ਸੁਪਰੀਮ ਮਾਨਾ ਹੀ ਸਦਾ ਪਵਿੱਤਰ, ਸਦਾ ਨਿਰਵਿਕਾਰੀ। ਉਹ ਨਿਰਵਿਕਾਰੀ ਬਾਬਾ ਹੈ। ਇੱਕ ਵਾਰ ਇਸ ਦੁਨੀਆ ਵਿੱਚ ਆਂਦੇ ਨੇ, ਆ ਕੇ ਨਵੀਂ ਦੁਨੀਆ ਬਣਾਉਂਦੇ ਨੇ। ਕਲਾ ਘੱਟ ਹੋ ਜਾਂਦੀ ਹੈ, ਫਿਰ ਹੌਲੀ ਹੌਲੀ ਇਹੀ ਨਵੀਂ ਦੁਨੀਆ ਪੁਰਾਣੀ ਹੋ ਜਾਂਦੀ ਹੈ। ਦੋ ਕਲਾ ਘੱਟ ਚੰਦਰਵੰਸ਼ੀ, ਫਿਰ ਪੁਰਾਣੀ ਦੁਨੀਆ ਬਣਦੀ ਜਾਂਦੀ ਹੈ। ਪਿੱਛੇ ਹੋਰ ਹੋਰ ਖੰਡ ਵੀ ਆਂਦੇ ਜਾਂਦੇ ਨੇ। ਉਸ ਨੂੰ ਕਿਹਾ ਜਾਂਦਾ ਬਾਈ ਪਲਾਂਟ। ਪਰ ਸਭ ਮਿਕਸਅਪ ਹੋ ਜਾਂਦੇ ਨੇ। ਡਰਾਮਾ ਪਲਾਨ ਅਨੁਸਾਰ ਜੋ ਕੁਝ ਹੁੰਦਾ ਹੈ ਰਿਪੀਟ ਹੋਵੇਗਾ। ਜਿਵੇਂ ਬੋਧੀਆਂ ਦਾ ਕੋਈ ਵੱਡਾ ਆਇਆ, ਕਿੰਨਿਆਂ ਨੂੰ ਬੁੱਧ ਧਰਮ ਵਿੱਚ ਲੈ ਗਿਆ, ਧਰਮ ਨੂੰ ਬਦਲਾ ਦਿੱਤਾ। ਹਿੰਦੂਆਂ ਨੇ ਆਪਣਾ ਧਰਮ ਆਪੇ ਥੋੜੀ ਬਦਲਿਆ, ਕਿਉਂਕਿ ਕਰਮ ਭ੍ਰਸ਼ਟ ਹੋਣ ਨਾਲ ਧਰਮ ਭ੍ਰਸ਼ਟ ਵੀ ਹੋ ਪਏ ਨੇ। ਵਾਮ ਮਾਰਗ ਵਿੱਚ ਚਲੇ ਗਏ। ਜਗਨਨਾਥ ਦੇ ਮੰਦਰ ਵਿੱਚ ਭਲੇ ਗਏ ਹੋਣਗੇ, ਪਰ ਕਿਸੇ ਨੂੰ ਕੁਝ ਖਿਆਲ ਨਹੀਂ ਚੱਲਦਾ। ਖੁਦ ਵਿਕਾਰੀ ਉਹਨਾਂ ਨੂੰ ਵੀ ਵਿਕਾਰੀ ਦਿਖਾ ਦਿੱਤਾ। ਇਹ ਨਹੀਂ ਸਮਝਦੇ ਕਿ ਦੇਵਤਾ ਜਦੋਂ ਵਾਮ ਮਾਰਗ ਵਿੱਚ ਗਏ ਤਾਂ ਐਵੇਂ ਦੇ ਬਣੇ। ਉਸ ਸਮੇਂ ਦੇ ਚਿੱਤਰ ਨੇ। ਦੇਵਤਾ ਨਾਮ ਚੰਗਾ ਹੈ, ਹਿੰਦੂ ਤਾਂ ਹਿੰਦੁਸਤਾਨ ਦਾ ਨਾਮ ਹੈ, ਫਿਰ ਉਹਨਾਂ ਨੂੰ ਹਿੰਦੂ ਕਹਿ ਦਿੱਤਾ। ਕਿੰਨੀ ਵੱਡੀ ਭੁੱਲ ਕੀਤੀ। ਇਸ ਲਈ ਬਾਪ ਕਹਿੰਦੇ ਨੇ ਯਦਾ ਯਦਾ ਹੀ ਧਰਮਸਯ। ਬਾਬਾ ਭਾਰਤ ਵਿੱਚ ਆਉਂਦੇ ਨੇ, ਐਵੇਂ ਨਹੀਂ ਕਹਿੰਦੇ ਮੈਂ ਹਿੰਦੁਸਤਾਨ ਵਿੱਚ ਆਂਦਾ ਹਾਂ। ਇਹ ਹੈ ਭਾਰਤ ਹਿੰਦੁਸਤਾਨ ਵਾ ਹਿੰਦੂ ਧਰਮ ਹੈ ਨਹੀਂ। ਮੁਸਲਮਾਨਾਂ ਨੇ ਹਿੰਦੁਸਤਾਨ ਨਾਮ ਰੱਖ ਦਿੱਤਾ। ਇਹ ਵੀ ਡਰਾਮਾ ਵਿੱਚ ਨੋਂਦ ਹੈ। ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ। ਇਹ ਵੀ ਨੌਲੇਜ ਹੈ। ਪੁਨਰ ਜਨਮ ਲੈਂਦੇ ਲੈਂਦੇ ਵਾਮ ਮਾਰਗ ਵਿੱਚ ਆਉਂਦੇ ਹੁੰਦੇ ਭ੍ਰਸ਼ਟਾਚਾਰੀ ਬਣ ਗਏ। ਫਿਰ ਉਹਨਾਂ ਦੇ ਅੱਗੇ ਜਾ ਕੇ ਕਹਿੰਦੇ ਨੇ ਤੁਸੀਂ ਸੰਪੂਰਨ ਨਿਰਵਿਕਾਰੀ ਹੋ, ਅਸੀਂ ਵਿਕਾਰੀ ਪਾਪੀ ਹਾਂ। ਹੋਰ ਖੰਡ ਵਾਲੇ ਐਵੇਂ ਨਹੀਂ ਕਹਿਣਗੇ ਅਸੀਂ ਨੀਚ ਹਾਂ, ਸਾਡੇ ਵਿੱਚ ਕੋਈ ਗੁਣ ਨਹੀਂ। ਐਵੇਂ ਕਹਿੰਦੇ ਕਦੇ ਸੁਣਿਆ ਨਹੀਂ ਹੋਏਗਾ। ਸਿੱਖ ਲੋਕ ਵੀ ਗ੍ਰੰਥ ਦੇ ਅੱਗੇ ਬੈਠਦੇ ਨੇ, ਪਰ ਐਵੇਂ ਕਦੇ ਨਹੀਂ ਕਹਿੰਦੇ ਕਿ ਨਾਨਕ ਦੇਵ ਜੀ ਤੁਸੀਂ ਨਿਰਵਿਕਾਰੀ ਅਸੀਂ ਵਿਕਾਰੀ। ਨਾਨਕ ਪੰਥੀ ਕੰਗਨ ਲਗਾਉਂਦੇ ਨੇ, ਉਹ ਹੈ ਨਿਰਵਿਕਾਰੀ ਪਨੇ ਦੀ ਨਿਸ਼ਾਨੀ। ਪਰ ਵਿਗਾਰ ਬਿਗਰ ਰਹਿ ਨਹੀਂ ਸਕਦੇ। ਝੂਠੀਆਂ ਨਿਸ਼ਾਨੀਆਂ ਰੱਖ ਦਿੱਤੀਆਂ, ਜਿਵੇਂ ਹਿੰਦੂ ਲੋਕ ਜਨੇਊ ਪਹਿਨਦੇ ਨੇ। ਇਹ ਪਵਿੱਤਰਤਾ ਦੀ ਨਿਸ਼ਾਨੀ ਹੈ। ਅੱਜ ਕੱਲ੍ਹ ਤਾਂ ਧਰਮ ਨੂੰ ਕੋਈ ਮੰਨਦਾ ਹੀ ਨਹੀਂ ਹੈ। ਇਸ ਸਮੇਂ ਭਗਤੀ ਮਾਰਗ ਚੱਲ ਰਿਹਾ ਹੈ। ਇਸ ਨੂੰ ਕਿਹਾ ਜਾਂਦਾ ਹੈ ਭਗਤੀ ਕਲਟ। ਗਿਆਨ ਕਲਟ ਹੁੰਦਾ ਹੈ ਸਤਯੁਗ ਵਿੱਚ।
ਸਤਯੁਗ ਵਿੱਚ ਦੇਵਤਾ ਹੁੰਦੇ ਨੇ ਨਿਰਵਿਕਾਰੀ, ਕਲਯੁਗ ਵਿੱਚ ਸੰਪੂਰਨ ਨਿਰਵਿਕਾਰੀ ਕੋਈ ਹੋ ਨਾ ਸਕੇ। ਪ੍ਰਵਿਰਤੀ ਮਾਰਗ ਵਾਲਿਆਂ ਦੀ ਸਥਾਪਨਾ ਬਾਪ ਹੀ ਕਰਦੇ ਨੇ, ਬਾਕੀ ਸਭ ਗੁਰੂ ਨੇ ਨਿਰਵਿਰਤੀ ਮਾਰਗ ਵਾਲੇ। ਉਹਨਾਂ ਨਾਲ ਉਹਨਾਂ ਦਾ ਜ਼ੋਰ ਜ਼ਿਆਦਾ ਹੋ ਗਿਆ। ਬਾਪ ਕਹਿੰਦੇ ਨੇ, ਇਹ ਜੋ ਕੁਝ ਤੁਸੀਂ ਪੜ੍ਹਿਆ ਇਸ ਨਾਲ ਮੈਂ ਨਹੀਂ ਮਿਲਦਾ ਹਾਂ। ਗਾਇਨ ਹੈ ਕਿ ਜਦੋਂ ਆਉਂਦੇ ਨੇ ਨਜ਼ਰ ਤੋਂ ਨਿਹਾਲ ਕਰਦੇ ਨੇ, ਤਾਂ ਹੀ ਗਾਇਨ ਕੀਤਾ, ਨਜ਼ਰ ਤੋਂ ਨਿਹਾਲ ਕੀਤਾ ਸਵਾਮੀ ਸਤਿਗੁਰੂ। ਇੱਥੇ ਤੁਸੀਂ ਕਿਉਂ ਆਏ ਹੋ? ਨਿਹਾਲ ਹੋਣ ਦੇ ਲਈ, ਵਿਸ਼ਵ ਦਾ ਮਾਲਿਕ ਬਣਨ ਦੇ ਲਈ। ਬਾਪ ਨੂੰ ਯਾਦ ਕਰੋ ਤਾਂ ਨਿਹਾਲ ਹੋ ਜਾਓਗੇ। ਐਵੇਂ ਕਦੇ ਕੋਈ ਕਹੇਗਾ ਨਹੀਂ ਕਿ ਅਜਿਹਾ ਕਰਨ ਨਾਲ ਤੁਸੀਂ ਇਹੋ ਜਿਹੇ ਬਣੋਗੇ। ਬਾਪ ਕਹਿੰਦੇ ਨੇ ਤੁਹਾਨੂੰ ਇਹ ਬਣਨਾ ਹੈ। ਇਹ ਸ਼੍ਰੀ ਲਕਸ਼ਮੀ ਨਾਰਾਇਣ ਕਿਵੇਂ ਬਣੇ ਕਿਸੇ ਨੂੰ ਪਤਾ ਨਹੀਂ ਹੈ। ਤੁਸੀਂ ਬੱਚਿਆਂ ਨੂੰ ਹੀ ਪਤਾ ਹੈ ਸਭ ਕੁਝ ਕਿ 84 ਜਨਮ ਲੈ ਪਤਿਤ ਬਣੇ, ਫਿਰ ਤੁਹਾਨੂੰ ਇਹੀ ਬਣਾਉਣ ਆਇਆ ਹਾਂ। ਬਾਪ ਆਪਣਾ ਪਰਿਚੈ ਖੁਦ ਆ ਕੇ ਦਿੰਦੇ ਨੇ, ਨਜ਼ਰ ਤੋਂ ਨਿਹਾਲ ਵੀ ਕਰਦੇ ਨੇ। ਇਹ ਕਿਸ ਦੇ ਲਈ ਕਹਿੰਦੇ ਨੇ? ਇੱਕ ਸਤਿਗੁਰੂ ਦੇ ਲਈ। ਗੁਰੂ ਲੋਕ ਢੇਰ ਮਾਤਾਵਾਂ ਅਬਲਾਵਾਂ ਨੇ ਭੋਲੀਆਂ। ਤੁਸੀਂ ਸਭ ਵੀ ਭੋਲੇਨਾਥ ਦੇ ਬੱਚੇ ਹੋ। ਸ਼ੰਕਰ ਦੇ ਲਈ ਕਿਹਾ ਕਿ ਤੀਜੀ ਅੱਖ ਖੁੱਲੀ ਤਾਂ ਵਿਨਾਸ਼ ਹੋ ਗਿਆ, ਇਹ ਵੀ ਪਾਪ ਹੋ ਜਾਏ। ਬਾਪ ਕਦੇ ਅਜਿਹੇ ਕੰਮ ਦੇ ਲਈ ਡਾਇਰੈਕਸ਼ਨ ਨਹੀਂ ਦਿੰਦੇ। ਵਿਨਾਸ਼ ਤਾਂ ਕੋਈ ਹੋਰ ਚੀਜ਼ਾਂ ਤੋਂ ਵੀ ਹੋਵੇਗਾ ਨਾ। ਬਾਪ ਐਵੇਂ ਡਾਇਰੈਕਸ਼ਨ ਨਹੀਂ ਦਿੰਦੇ। ਇਹ ਸਭ ਸਾਇੰਸ ਨਿਕਾਲਦੇ ਰਹਿੰਦੇ ਨੇ। ਸਮਝਦੇ ਨੇ ਅਸੀਂ ਆਪਣੇ ਹੀ ਕੁਲ ਦਾ ਆਪੇ ਹੀ ਵਿਨਾਸ਼ ਕਰਾਂਗੇ। ਬੰਨੇ ਹੋਏ ਨੇ, ਛੋੜ ਨਹੀਂ ਸਕਦੇ। ਨਾਮ ਕਿੰਨਾ ਹੈ? ਮੂਨ ਵਿੱਚ ਜਾਂਦੇ ਨੇ, ਚੰਦਰਮਾ ਵਿੱਚ ਜਾਂਦੇ ਨੇ, ਪਰ ਫਾਇਦਾ ਕੁਝ ਵੀ ਨਹੀਂ। ਮਿੱਠੇ ਮਿੱਠੇ ਬੱਚੇ, ਤੁਸੀਂ ਵੀ ਬਾਪ ਨਾਲ ਨਜ਼ਰ ਲਗਾਓ ਅਥਵਾ ਹੇ ਆਤਮਾ ਆਪਣੇ ਬਾਪ ਨੂੰ ਯਾਦ ਕਰੋ ਤਾਂ ਨਜ਼ਰ ਤੋਂ ਨਿਹਾਲ ਹੋ ਜਾਓਗੇ। ਬਾਪ ਕਹਿੰਦੇ ਨੇ ਜੋ ਮੈਨੂੰ ਯਾਦ ਕਰਦਾ ਹੈ, ਮੇਰੇ ਲਈ ਸਰਵਿਸ ਕਰਦਾ ਹੈ, ਮੈਂ ਵੀ ਉਹਨਾਂ ਨੂੰ ਯਾਦ ਕਰਦਾ ਹਾਂ, ਉਹਨਾਂ ਨੂੰ ਬਲ ਵੀ ਮਿਲਦਾ ਹੈ। ਤੁਸੀਂ ਸਭ ਇੱਥੇ ਬੈਠੇ ਹੋ, ਜੋ ਨਿਹਾਲ ਹੋ ਜਾਣਗੇ ਉਹੀ ਰਾਜਾ ਬਣਨਗੇ। ਗਾਇਨ ਵੀ ਹੈ, ਹੋਰ ਸੰਗ ਤੋੜ ਇੱਕ ਸੰਗ ਜੋੜਾ। ਉਹ ਤਾਂ ਨਿਰਾਕਾਰ ਹੈ ਨਾ, ਆਤਮਾ ਵੀ ਨਿਰਾਕਾਰ। ਬਾਪ ਕਹਿੰਦੇ ਨੇ ਮੈਨੂੰ ਯਾਦ ਕਰੋ। ਤੁਸੀਂ ਖੁਦ ਕਹਿੰਦੇ ਹੋ ਹੇ ਪਤਿਤ ਪਾਵਨ ਆਓ, ਆ ਕੇ ਪਾਵਨ ਬਣਾਓ। ਇਹ ਕਿਸ ਨੂੰ ਕਿਹਾ? ਬ੍ਰਹਮਾ ਵਿਸ਼ਨੂੰ ਸ਼ੰਕਰ ਨੂੰ ਨਹੀਂ। ਪਤਿਤ ਪਾਵਨ ਤਾਂ ਇੱਕ ਬਾਪ ਹੀ ਹੈ, ਉਹ ਸਦੈਵ ਪਾਵਨ ਹੈ। ਉਹਨਾਂ ਨੂੰ ਕਿਹਾ ਜਾਂਦਾ ਸਰਵਸ਼ਕਤੀਵਾਨ। ਬਾਪ ਹੀ ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦੀ ਆ ਕੇ ਨੌਲੇਜ ਸੁਣਾਉਂਦੇ ਨੇ। ਹੋਰ ਸਭ ਸ਼ਾਸਤਰਾਂ ਨੂੰ ਜਾਣਦੇ ਨੇ। ਉਹ ਸੰਨਿਆਸੀ ਸ਼ਾਸਤਰ ਆਦਿ ਪੜ੍ਹ ਕੇ ਟਾਈਟਲ ਲੈਂਦੇ ਨੇ। ਬਾਪ ਨੂੰ ਤਾਂ ਪਹਿਲੇ ਹੀ ਟਾਈਟਲ ਮਿਲਿਆ ਹੋਇਆ ਹੈ, ਉਸ ਨੂੰ ਪੜ੍ਹ ਕੇ ਥੋੜ੍ਹੀ ਲੈਣਾ ਹੈ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਸ਼ਮਾ ਤੇ ਜੀਤੇ ਜੀ ਮਰਨ ਵਾਲਾ ਪਰਵਾਨਾ ਬਣਨਾ ਹੈ, ਸਿਰਫ ਫੇਰੀ ਲਗਾਉਣ ਵਾਲਾ ਨਹੀਂ। ਈਸ਼ਵਰੀय ਪੜ੍ਹਾਈ ਨੂੰ ਧਾਰਨ ਕਰਨ ਦੇ ਲਈ ਬੁੱਧੀ ਨੂੰ ਸੰਪੂਰਨ ਪਾਵਨ ਬਣਾਉਣਾ ਹੈ। ਦੂਜਾ, ਹੋਰ ਸੰਗ ਤੋੜ ਇੱਕ ਬਾਪ ਦੇ ਸੰਗ ਵਿੱਚ ਰਹਿਣਾ ਹੈ। ਇੱਕ ਦੀ ਯਾਦ ਨਾਲ ਖੁਦ ਨੂੰ ਨਿਹਾਲ ਕਰਨਾ ਹੈ। ਵਰਦਾਨ ਹੈ ਦਿਲ ਦੀ ਮਹਿਸੂਸਤਾ ਨਾਲ ਦਿਲਾਰਾਮ ਨੂੰ ਆਸ਼ੀਰਵਾਦ ਪ੍ਰਾਪਤ ਕਰਨ ਵਾਲੇ ਸਵ ਪਰਿਵਰਤਕ ਭਵ। ਦਿਲ ਦੀ ਮਹਿਸੂਸਤਾ ਨਾਲ ਦਿਲਾਰਾਮ ਦੀ ਆਸ਼ੀਰਵਾਦ ਪ੍ਰਾਪਤ ਕਰਨ ਵਾਲੇ ਸਵ ਪਰਿਵਰਤਕ ਭਵ। ਖੁਦ ਨੂੰ ਪਰਿਵਰਤਨ ਕਰਨ ਦੇ ਲਈ ਦੋ ਗੱਲਾਂ ਦੀ ਮਹਿਸੂਸਤਾ ਸੱਚੇ ਦਿਲ ਨਾਲ ਚਾਹੀਦੀ ਹੈ। ਇੱਕ ਹੈ ਆਪਣੀ ਕਮਜ਼ੋਰੀ ਦੀ ਮਹਿਸੂਸਤਾ, ਦੂਜੀ ਜੋ ਪਰਿਸਥਿਤੀਆਂ ਵਿਅਕਤੀ ਨਿਮਿਤ ਬਣਦੇ ਨੇ ਉਹਨਾਂ ਦੀ ਇੱਛਾ, ਉਹਨਾਂ ਦੇ ਮਨ ਦੀ ਭਾਵਨਾ ਦੀ ਮਹਿਸੂਸਤਾ। ਪਰਿਸਥਿਤੀਆਂ ਦੇ ਪੇਪਰ ਦੇ ਕਾਰਨ ਨੂੰ ਜਾਣ ਕੇ ਖੁਦ ਨੂੰ ਪਾਸ ਹੋਣ ਦੇ ਸ੍ਰੇਸ਼ਟ ਸਰੂਪ ਦੀ ਮਹਿਸੂਸਤਾ ਹੋਵੇ ਤਾਂ ਉਹੀਓ ਸਵਸਥਿਤੀ ਸ੍ਰੇਸ਼ਟ ਹੈ। ਪਰਿਸਥਿਤੀ ਪੇਪਰ ਹੈ, ਇਹ ਮਹਿਸੂਸਤਾ ਸਹਿਜ ਪਰਿਵਰਤਨ ਕਰਾ ਦੇਵੇਗੀ। ਸੱਚੇ ਦਿਲ ਨਾਲ ਜੇਕਰ ਮਹਿਸੂਸ ਕੀਤਾ ਤਾਂ ਦਿਲਾਰਾਮ ਦੀ ਆਸ਼ੀਰਵਾਦ ਵੀ ਮਿਲਦੀ ਰਹੇਗੀ। ਸਲੋਗਨ ਹੈ, ਵਾਰਿਸ ਉਹ ਨੇ ਜੋ ਐਵਰ ਰੈਡੀ ਬਣ ਹਰ ਕਾਰਜ ਵਿੱਚ ਜੀ ਹਜ਼ੂਰ ਹਾਜ਼ਰ ਕਹਿੰਦੇ ਨੇ। ਵਾਰਿਸ ਉਹ ਨੇ ਜੋ ਐਵਰ ਰੈਡੀ ਬਣ ਹਰ ਕਾਰਜ ਵਿੱਚ ਜੀ ਹਜ਼ੂਰ ਹਾਜ਼ਰ ਕਹਿੰਦੇ ਨੇ। ਓਮ ਸ਼ਾਂਤੀ।